ਉਹੀ ਕਰਨੀਆਂ ਮੁੜ ਕੇ ਭਰਨੀਆਂ, ਮੁੜ ਕੇ ਉੱਥੇ ਬੰਦਿਆਂ ਤੇ ਪੈਣੀਆਂ ਬਾਅਦ ਚ। ਘਰ ਦੇ ਬੰਦੇ ਸੱਦੋਗੇ, ਲੜੂਗਾ, ਥਾਣੇ ਜਾਓਗੇ ਤਾਂ ਫਿਰ ਜਾਓ ਥਾਣਾ ਟੱਪੜੀ।
ਆ ਗਿਆ ਬਟਾਲੇ ਦੀ।
ਆਹ ਥਾਣਾ ਟੱਪੜੀ, ਥਾਣੇ ਜਾਓ।
ਮੈਂ ਸਭ ਕੁਝ ਵੇਖਿਆ, ਮੈਂ ਖੁਦ ਕੋਲ ਮੇਰੇ ਸਾਹਮਣੇ ਇਹਨੇ ਗੱਲ ਕਹੀ।
ਪੈਣਾ ਤਾਂ ਹੈਗਾ ਹੀ ਖਰਚਾ ਜਿੰਨਾ ਹੈਗਾ ਹੁਣ ਸਾਰਾ ਹੀ।
ਨਹੀਂ, ਹੁਣ ਤੇ ਜੋ ਹੈਗਾ ਤੇ ਉਹ
ਆਹੋ, ਜੋ ਹੋਣਾ ਹੋ ਗਿਆ। ਹੁਣ ਸਵਾਰੀਆਂ ਬਿਆਨ ਦੇ ਦਿੱਤੇ ਸਾਰੀਆਂ ਨੇ।
ਸਾਰੀਆਂ ਬਿਆਨ ਲੈਣੇ ਤੇ ਲਓ।
ਲੈ ਲਏ ਉਹ ਸਵਾਰੀਆਂ, ਲੈ ਲਏ ਬਿਆਨ, ਉਹ ਦਰਖਾਸਤ ਦੇ ਲੱਗੇ ਸਾਰੇ ਥਾਣੇ ਦੇ ਵਿੱਚ। ਜਿਹੜਾ ਹਰਜਾਨਾ ਪੈਣਾ ਉਹ ਤੇ ਪੈਣਾ ਹੀ ਪੈਣਾ ਹੁਣ। ਜਿਹੜਾ ਟਾਈਮ ਵੇਸਟ ਹੋਇਆ ਨਾ, ਉਹਦਾ ਤੇ ਪੈਣਾ ਹੀ ਪੈਣਾ ਹੁਣ। ਜਿਹੜਾ ਤੰਬੂ ਟੱਪਣਾ ਹੁਣ ਜੋ ਮਰਜ਼ੀ ਕਰੀ ਜਾਣ।
ਉਹ ਗੱਲ ਹੀ ਜੋ ਹਰਜਾਨਾ ਪਾਣਾ ਬੜਾ ਲੰਮੇ ਪੈ ਗਈ ਆ।
ਓਏ ਉੱਥੇ ਹੀ ਡਿੱਗੀ ਆ ਉਹ ਸਵਾਰੀਆਂ ਬਾਹਰ ਬਾਹਰ, ਪਿੱਛੇ ਬੱਸ ਆ ਗਈ ਮੇਰੇ ਵੀਰ। ਆਜੋ, ਉਹ ਪਿੱਛੇ ਬੱਸ ਆ ਗਈ ਜੇ।
ਉਹ ਮਗਰ ਆ ਗਈ ਜੇ ਬੱਸ।
ਬਾਈ ਦੇ ਨਾਲ ਲਾ ਦੋ।
ਬਾਲ ਪਾਣੀ ਨਹੀਂ ਫੜ ਗਿਆ।
ਗੁਰਵਿੰਦਰ ਸਿੰਘ ਜੀ।
ਕਿੱਥੋਂ ਆ ਰਹੇ ਸੀ ਤੇ ਕਿਹੜੀ ਬੱਸ ਸੀ?
ਪਠਾਨਕੋਟ ਚੱਲ ਕੇ ਅੰਮ੍ਰਿਤਸਰ ਚੱਲੇ ਸੀ ਅਸੀਂ।
ਹਾਂ, ਕਿਹੜੀ ਬੱਸ?
ਪੰਜਾਬ ਰੋਡਵੇਜ਼ 5348 ਬੱਸ 'ਚ।
ਅੱਛਾ, ਕੀ ਹੋਇਆ ਕੀ?
ਗੱਲ ਕੋਈ ਨਹੀਂ ਹੋਈ, ਸਾਰੇ ਅੱਡੇ ਚੁੱਕ ਕੇ ਲਿਆਉਂਦੇ ਅਸੀਂ। ਧਾਰੀ ਵਾਲੇ ਵੀ ਅੱਡੇ ਚੁੱਕੇ ਆ, ਨੌਸ਼ਹਿਰੇ ਵੀ ਅੱਡੇ ਚੁੱਕੇ ਅਸੀਂ। ਇਹ ਜਨਾਨੀ ਨੌਸ਼ਹਿਰੇ ਤੋਂ ਬੈਠੀ ਆ, ਓਵਰਲੋਡ ਗੱਡੀ, 63 ਸਵਾਰੀਆਂ ਮੈਂ ਪਿੱਛੋਂ ਲੈ ਕੇ ਆਉਣ ਡਿਆ। ਫੇਰ ਹੀ ਮੈਂ ਚਾੜ ਕੇ ਖੰਡ ਡਿਆ ਇਹਨਾਂ ਨੂੰ। ਇਹਨੂੰ ਮੈਂ ਕਿਹਾ ਬਾੜੀ 'ਚ ਥੋੜ੍ਹਾ ਗਾਂਹ, ਥੱਲੇ ਮੁੰਡਾ ਖਲੋਤਾ ਸੀ। ਮੈਂ ਭਾਜੀ ਬਾੜੀ ਬੰਦ ਕਰ ਲਓ ਯਾਰ, ਜਦੋਂ ਗੱਡੀ ਟਰਨ ਕਰਨੀ ਨਾ ਉੱਥੋਂ ਬਾਈਪਾਸ ਤੋਂ, ਕੋਈ ਥੱਲੇ ਡਿੱਗ ਪੈਣਾ, ਫਿਰ ਸਾਡੇ ਗੱਲ ਹੀ ਫਿਰ ਸਿਆਪਾ ਪੈਣਾ ਡਰਾਈਵਰ ਕਨੈਕਟਰ ਦੇ। ਉਹ ਇੰਨੀ ਗੱਲ ਕਹੀ, ਉੱਥੋਂ ਮੇਰੇ ਨਾਲ ਚੱਲਣ ਲੱਗ ਪਈ। ਮੈਨੂੰ ਕਹਿੰਦੀ ਮੈਂ ਤੇਰੇ ਚਪੇੜ ਮਾਰਨੀ ਆ। ਮੈਂ ਤੁਸੀਂ ਸਾਈਡ ਤੇ ਗੱਡੀ ਲਾਤੀ। ਮੈਂ ਪਹਿਲਾਂ ਤੂੰ ਟਿਕਟ ਲਓ। ਕਹਿੰਦੀ ਮੇਰਾ ਆਧਾਰ ਕਾਰਡ ਫੋਨ 'ਚ ਆ, ਫੋਨ ਦੇ ਵਿੱਚ। ਮੈਂ ਆਧਾਰ ਕਾਰਡ ਨਹੀਂ ਚੱਲਦਾ ਹੈਗਾ। ਹੈਂ, ਅੱਗੇ ਮੈਂ ਚੈੱਕਰ ਬੈਠੇ ਆ ਸਾਡੇ, ਉਹਨਾਂ ਪੁੱਛ ਲਓ। ਮੁੜ ਕੇ ਮੈਂ ਚੈੱਕਰਾਂ ਨੂੰ ਆਵਾਜ਼ ਮਾਰੀ, ਉਹ ਆਏ, ਸਾਈਡ ਤੇ ਗੱਡੀ ਲਵਾਈ। ਇਹ ਮੈਨੂੰ ਕਹਿੰਦੀ ਚਪੇੜ ਮਾਰਨੀ। ਮੈਂ ਤੁਸੀਂ ਚਪੇੜ ਹੀ ਮਾਰ ਲਓ ਬਾਈਪਾਸ ਤੇ, ਫੇਰ ਹੀ ਗੱਡੀ ਗਾਂਹ ਖਾਣੀ ਉੱਥੇ, ਕਿਉਂਕਿ ਨਾਕੇ ਤੇ ਕੋਈ ਵੀ ਹੈ ਨਹੀਂ ਸੀ। ਠੀਕ, ਇੰਨੀ ਗੱਲ ਕਹੀ, ਮੈਂ ਗਾਂਹ ਆ ਗਿਆ। ਜਨਾਨੀਆਂ ਕਹਿੰਦੀਆਂ ਤੂੰ ਥੋੜ੍ਹਾ ਹਿਸਾਬ ਨਾਲ ਬੋਲ, ਬੋਲਣ ਕਿੱਦਾਂ ਨਹੀਂ, ਜਨਾਨੀਆਂ ਨੇ ਬਣਾਏ ਹੈਗੇ ਆ। ਹੈਂ, ਹੋਰ ਗੱਲ ਕੋਈ ਨਹੀਂ ਹੈਗੀ। ਇਹਨੂੰ ਮੈਂ ਨਾ ਮਾੜਾ ਚੰਗਾ। ਇੱਥੇ ਆਈ ਬਟਾਲੇ, ਮੈਂ ਸਵਾਰੀਆਂ ਲਾਉਣ ਡਿਆ, ਇੱਥੇ ਆ ਕੇ ਪਹਿਲਾਂ ਖਲੋਤੀ ਰਹੀ। ਪਹਿਲਾਂ ਕਿੰਨੀ ਵੀਡੀਓ ਬਣਾਓ ਭਾਈ ਹੁਣੀ ਇੱਥੇ ਹੋਣੇ ਆ, ਉਹਨਾਂ ਦੇ ਸਾਹਮਣੇ ਖਲੋਤੀ ਚੰਗੀ, ਮੈਂ ਮੁੜ ਕੇ ਆ ਥੱਲੇ ਹੁਣ ਡਿੱਗ ਪਈ ਜੀ। ਬਾਕੀ ਗੱਲ ਕੋਈ ਨਹੀਂ ਹੈਗੀ, ਨਾ ਇਹਨੂੰ ਮੈਂ ਕੋਈ ਬੱਸ ਲੁਕੀ ਕੀਤੀ ਨਾ ਕੋਈ ਗਈ। ਬਸ ਇੰਨੀ ਗੱਲ ਕਹੀ, ਮੈਂ ਕਿਹਾ ਆਧਾਰ ਕਾਰਡ ਫੋਨ 'ਚ ਨਹੀਂ ਚੱਲਣਾ ਹੈਗਾ, ਸਾਡੀ ਜਿੰਨਾ ਮਰਜ਼ੀ ਗੱਲ ਕਰਾ ਲਓ।
ਪਹਿਲੀ ਵਾਰੀ ਆਏ ਕਿ ਰੋਜ਼ ਹੀ ਚੜ੍ਹਦੇ ਸੀ ਬੱਸ?
ਭੈਣ ਜੀ, ਇਹ ਸਾਹ ਪਾਦਰੇ ਪਹਿਲੀ ਵਾਰ ਚੜ੍ਹੀ ਆ।
ਸਾਡੇ ਨਾਲ ਜਿਹੜੀਆਂ ਸਵਾਰੀਆਂ ਆਉਂਦੀਆਂ, ਉਹਨਾਂ ਨੂੰ ਪਤਾ ਵਾ ਕਿ ਅਸੀਂ ਟਿਕਟ ਸੜਕ ਸਵਾਰੀ ਬਹਾਲ ਕੇ ਨਾ ਇੱਥੋਂ ਕਰੀਦਾ। ਆਹ ਦੁਕਾਨ ਵਾਲੇ ਭਾਈ ਨੇ, ਇਹਨਾਂ ਨੂੰ ਪੁੱਛ ਲਓ ਭਾਵੇਂ ਇੱਥੇ ਹੁਣ ਆਹ ਜਿਹੜੇ ਅੰਦਰ ਆ ਦੁਕਾਨ ਵਾਲੇ, ਉਹਨਾਂ ਨੂੰ ਪੁੱਛ ਲਓ ਕਿ ਮੈਂ ਬ੍ਰੇਕ ਮਾਰ ਕੇ ਸਵਾਰੀ ਚਾੜ੍ਹ ਕੇ ਖੜਦਾ ਇੱਥੋਂ। ਮੈਂ ਕਦੀ ਸਵਾਰੀ ਨਹੀਂ ਛੱਡੀ ਹੈਗੀ ਭਾਜੀ।
ਹਾਂਜੀ, ਡਾਕਟਰ ਸਾਹਿਲ ਨਾਂ ਜੀ ਮੇਰਾ।
ਕੀ ਹੋਇਆ ਕੀ ਜੀ? ਕਿਹੜਾ ਪੇਸ਼ੈਂਟ ਹੈ?
ਹਾਂਜੀ, ਸਾਡੇ ਕੋਲ ਪੇਸ਼ੈਂਟ ਇੱਕ 8:10 ਤੇ ਇੱਕ ਪੇਸ਼ੈਂਟ ਪ੍ਰੈਜ਼ੈਂਟ ਕੀਤਾ ਹੈ, Kuldeep Kaur, female patient, wife of Nirmal Singh, resident of Raj. ਇਹ 108 ਗੱਡੀ ਦੀ ਸਾਡੇ ਕੋਲ ਬਰੋਟ ਬਾਈ 108 ਐਂਬੂਲੈਂਸ ਸੀਗਾ ਤੇ ਇਹ ਜਦੋਂ ਆਏ ਸੀਗੇ ਉਦੋਂ ਅਨਕੌਂਸ਼ੀਅਸ ਸੀਗੇ। ਹੁਣ ਫਿਲਹਾਲ ਬੀਪੀ ਥੋੜ੍ਹਾ ਰੇਜ਼ ਸੀਗਾ, ਬਟ ਹੁਣ ਫਿਲਹਾਲ ਸਟੇਬਲ ਆ ਵੀ ਵਿਦ ਐਨਜ਼ਾਈਟੀ, ਥੋੜ੍ਹੀ ਘਬਰਾਹਟ ਨਾਲ ਪੇਸ਼ੈਂਟ ਸਾਡੇ ਕੋਲ ਪ੍ਰੈਜ਼ੈਂਟ ਕੀਤਾ ਹੈ।